ਦਰਵਾਜ਼ੇ ਬੰਦ ਨੇ?
ਹਾਂਜੀ, ਹਾਂਜੀ। ਆਓ ਜੀ, ਹੌਲੀ ਹੌਲੀ।
ਹੱਥ ਜੋੜ ਕੇ ਸਾਰੇ ਜੀ। ਮੱਥਾ ਟੇਕ ਕੇ ਘੁੰਮੀ ਜਾਓ। ਮੱਥਾ ਟੇਕ ਕੇ ਘੁੰਮੀ।
ਇਹ ਵਿੱਚ ਕਿਸੇ ਵੀ ਰੂਪ ਵਿੱਚ ਆ ਜਾਂਦੇ ਸੀਗੇ ਤੇ ਆਪਣਾ ਦੜੀ ਸਾਹਿਬ ਤੇ ਲੈ ਕੇ ਭੰਗਾਣੀ ਸਾਹਿਬ, ਧੀਰਗੜੀ, ਰਮਥਮ, ਸ਼ੇਰਗਾਂ, ਜਿੱਥੇ ਵੀ ਤੱਕ ਤੁਸੀਂ ਹੁਣ ਯਾਤਰਾ ਵਿੱਚ ਜਾ ਅੱਗੇ ਤੇ ਆ ਗਏ ਹੋ ਜਾਂ ਜਾ ਰਹੇ ਹੋ, ਤੇ ਸਿਰਫ ਉਰੇ ਜਲ ਜਿਹੜਾ ਸੀਗਾ ਸਿਰਫ ਐਸੀ ਗੁਰਦੁਆਰੇ 'ਚ ਸੀਗਾ, ਜਿਹੜਾ ਪੋਟੇ ਸਾਹਿਬ ਆਪਣਾ ਹੈਗਾ, ਉੱਥੇ ਜਮਨਾ ਹੈਗੀ, ਉੱਥੇ ਹੀ ਜਲ ਸੀਗਾ, ਇੱਧਰ ਕਿਤੇ ਵੀ ਜਲ ਨਹੀਂ ਸੀਗਾ। ਤੇ ਫਿਰ ਸੰਤ ਬਾਬਾ ਕਪੂਰ ਸਿੰਘ ਨਿਰਵਾਣ ਜੀ ਨੇ ਉੱਥੇ ਜਿਹੜਾ ਆਪਣਾ ਖਵਾਜਾ ਹੈ, ਖਵਾਜੇ ਵਿੱਚ ਉੱਥੇ ਬਹਿ ਕੇ ਉਹਨਾਂ ਨੇ 35 ਦਿਨ ਤੱਕ ਸਿਮਰਨ ਕੀਤਾ ਸੀਗਾ। ਫਿਰ ਉਹਦੇ ਬਾਅਦ ਜਮਨਾ ਜਿੱਲੇ ਪ੍ਰਗਟ ਹੋਈ ਸੀ ਤੇ ਜਮਨਾ ਜਿੱਲੇ ਪ੍ਰਗਟ ਹੋਈ ਤੇ ਜਮਨਾ ਨੂੰ ਆਈ ਤੇ ਬਾਬਾ ਜੀ ਨੇ ਬੋਲਿਆ ਕਿ ਅਸੀਂ ਤੁਹਾਨੂੰ ਜਲ ਦੇਵਾਂਗੇ, ਤੁਸੀਂ ਸਾਨੂੰ ਕੀ ਦਿਓਗੇ? ਤੇ ਉਹਨਾਂ ਨੇ ਬਾਬਾ ਜੀ ਨੇ ਬਚਨ ਕੀਤੇ ਕਿ ਜਿੱਲੇ ਅਸੀਂ ਪੰਜਾਂ ਪਿਆਰਿਆਂ ਦਾ ਪ੍ਰਸ਼ਾਦ ਕੱਢਦੇ ਹਾਂ ਤੇ ਇੱਕ ਹਿੱਸਾ ਤੁਹਾਡਾ ਕੱਢ ਦਿਆ ਕਰਾਂਗੇ ਬਾਅਦ ਵਿੱਚ। ਤੇ ਉਹਨਾਂ ਨੇ ਕਿਹਾ ਕਿ ਠੀਕ ਹੈ। ਤੇ ਉਹ ਅੱਜ ਮਹਾਰਾਜ ਦੀ ਕਿਰਪਾ ਨਾਲ ਉਰੇ ਜਿਹੜਾ ਹੈਗਾ, ਜਿੱਥੇ ਮਰਜ਼ੀ ਤੱਕ ਚੱਲ ਜਾਓ, ਭੰਗਾਣੀ ਸਾਹਿਬ, ਧੀਰਗੜੀ, ਪੂਰੇ ਪੋਟੇ ਸਾਹਿਬ ਵਿੱਚ, ਹਿਮਾਚਲ, ਆਪਣਾ ਪੌਂਟਾ ਸਾਹਿਬ ਵਿੱਚ ਅੱਜ ਪਾਣੀ ਦੀ ਕੋਈ ਵੀ ਘਾਟ ਨਹੀਂ ਹੈਗੀ ਅਤੇ ਉਰੇ ਅੱਜ ਪਾਣੀ ਜਿਹੜਾ ਹੈਗਾ, ਸਾਰੀ ਜਗ੍ਹਾ ਪਾਣੀ ਹੈਗਾ। ਫਿਰ ਸੰਤ ਬਾਬਾ ਸੁੰਦਰ ਸਿੰਘ ਜੀ, ਸੰਤ ਬਾਬਾ ਪ੍ਰੀਤਮ ਸਿੰਘ ਜੀ, ਆਹ ਜਿਹੜੇ ਹੁਣੀ ਬਾਬਾ ਜੀ ਤੁਹਾਨੂੰ ਪ੍ਰਸ਼ਾਦ ਦੇ ਰਹੇ ਸੀਗੇ, ਇਹ ਉਹਨਾਂ ਨੇ ਹੀ ਇਹਨਾਂ ਨੂੰ ਗੱਦੀ 'ਤੇ ਬਿਠਾਇਆ ਹੋਇਆ ਹੈ। ਇਹ ਜਿਹੜੇ ਹੈਗੇ ਪੜ੍ਹੇ ਲਿਖੇ ਨਹੀਂ ਹੈਗੇ ਜੀ। ਇਹ ਜਿਹੜੀ ਉਹਨਾਂ ਨੇ ਆਪਣੇ ਆਪ ਹੀ ਆਪਣੀ ਗੋਦ ਵਿੱਚ ਬਿਠਾ ਕੇ ਇਹਨਾਂ ਨੂੰ ਸਤਿਨਾਮ ਵਾਹਿਗੁਰੂ ਸਿਖਾ ਕੇ ਅਤੇ ਮਹਾਰਾਜ ਦੀ ਕਿਰਪਾ ਨਾਲ ਇਹ ਅੰਤਰਜਾਮੀ ਨੇ। ਇਹ ਸਭ ਅੰਦਰ ਦੀਆਂ ਗੱਲਾਂ ਸਭ ਦੀਆਂ ਜਾਣਦੇ ਨੇ। ਅਤੇ ਅੱਜ ਇਹ ਜਿੱਥੇ ਆਪਣਾ ਉਰੇ 'ਤੇ ਅਸੀਂ ਮੱਥਾ ਟੇਕਿਆ ਹੈ, ਇਹ ਇੱਕ ਛੋਟਾ ਜਿਹਾ ਟੀਨ ਦਾ ਟੁਕੜਾ ਪਾ ਕੇ ਹਲਕਾ ਜਿਹਾ, ਜਿੱਦਾਂ ਛੱਪਰ ਬੋਲਦੇ ਹੁੰਦੇ ਆ, ਤਾਂ ਉਸ ਟਾਈਮ 'ਤੇ ਇੱਦਾਂ ਦਾ ਗੁਰਦੁਆਰਾ ਸੀਗਾ। ਅੱਜ ਇਹਨਾਂ ਨੂੰ ਕਮ ਸੇ ਕਮ ਉਰੇ 38 ਸਾਲ ਹੋ ਗਏ ਨੇ ਸੇਵਾ ਕਰਦੇ। ਬਾਬਾ ਜੀ ਨੇ ਸ਼ਾਦੀ ਨਹੀਂ ਕੀਤੀ ਅਤੇ ਅੱਜ ਦੇਖੋ ਮਹਾਰਾਜ ਦੀ ਕਿਰਪਾ ਨਾਲ ਕਈ ਕਰੋੜਾਂ ਰੁਪਏ ਦੀ ਆਪਣੀ ਗੁਰਦੁਆਰੇ ਵਿੱਚ ਜਗ੍ਹਾ ਬਣ ਚੁੱਕੀ ਹੈ। ਉਰੇ ਸੰਗਤ ਆਉਂਦੀ ਹੈ ਅਤੇ ਜਾਂਦੀ ਹੈ ਅਤੇ ਗੁਰੂ ਮਹਾਰਾਜ ਜੀ ਦਾ ਕਿੱਥੇ ਕਿੱਥੇ ਤੱਕ ਨਾਮ ਲਈਏ। ਗੁਰੂ ਗੋਬਿੰਦ ਸਿੰਘ ਜੀ ਆਪਣਾ ਜਿਹੜਾ ਅੰਬ ਦਾ ਪੇੜ ਹੈਗਾ, ਉਰੇ 'ਤੇ ਹੀ ਤਿਆਰ ਹੋ ਕੇ ਅਤੇ ਆਪਣਾ ਤੀਰਗੜੀ ਭੰਗਾਣੀ ਸਾਹਿਬ ਵਿੱਚ ਜੰਗ ਕਰਨ ਵਾਸਤੇ ਜਾਂਦੇ ਸੀਗੇ ਅਤੇ ਉਰੇ 'ਤੇ ਮਹਾਰਾਜ ਜੀ ਨੇ ਸਾਰੇ ਪਾਸੇ ਪੌਂਟਾ ਸਾਹਿਬ ਇੱਕ ਮਹਾਰਾਜ ਜੀ ਦੀ ਧਰਤੀ ਹੈ। ਅਤੇ ਵਾਹਿਗੁਰੂ ਜੀ ਕਾ ਖਾਲਸਾ, ਭੁੱਲਾਂ ਚੁੱਕਾਂ ਦੀਆਂ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹਨਾਂ ਦਾ ਅਸੀਂ ਸੰਤ ਬਾਬਾ ਜੀ ਦਾ
ਉੱਧਰ ਨਿਕਲ ਜਾਓ ਕੁਛ ਬੰਦੇ, ਅੱਗੇ ਨਿਕਲ ਜਾਓ।
ਸੰਤ ਬਾਬਾ ਜਿਹੜਾ ਕਪੂਰ ਸਿੰਘ ਦਾ ਅਸੀਂ ਇਤਿਹਾਸ ਦੱਸ ਰਹੇ ਸੀਗੇ, ਇਹ ਉਹਨਾਂ ਦੀ ਅਤੇ ਕਿਉਂਕਿ ਉਹਨਾਂ ਦੀ ਇੱਕ ਫੋਟੋ ਇੱਦਾਂ ਦੀ ਹੈਗੀ ਜਿਹੜੀ ਸੰਤ ਬਾਬਾ ਕਪੂਰ ਸਿੰਘ ਜੀ ਦੀ ਫੋਟੋ ਨਹੀਂ ਹੈ।
ਅੱਛਾ।
ਕਿਸੇ ਜਗ੍ਹਾ ਵੀ ਨਹੀਂ ਮਿਲਣੀ ਤੁਹਾਨੂੰ, ਪੰਜਾਬ ਵਿੱਚ ਵੀ ਨਹੀਂ ਮਿਲਣੀ।
ਅੱਛਾ ਜੀ।
ਹਾਂਜੀ, ਇਹਨਾਂ ਦੀ ਫੋਟੋ ਨਹੀਂ ਹੈਗੀ। ਬਾਕੀ ਆਹ ਜਿਹੜੇ ਸੰਤ ਬਾਬਾ ਕਰਮ ਸਿੰਘ ਜੀ ਹੁਣੀ ਇਹ ਐਕਸਪਾਇਰ ਹੋ ਗਏ ਨੇ, ਪੰਜਾਬ ਦੇ ਸੀਗੇ।
ਹਾਂਜੀ।
ਅਤੇ ਬਾਬਾ ਜੀ ਠਾਕੁਰ ਸਿੰਘ ਜੀ ਉਰੇ ਹੀ ਆਪਣੇ ਬਿਸ਼ਨ ਸਿੰਘ ਜਿਹੜੇ ਆਹ ਹੈ ਚੌਕੜੀ ਮਾਰ ਕੇ ਬੈਠੇ ਬਾਬਾ ਜੀ। ਅਸੀਂ ਜਿਹੜਾ ਸੰਤ ਬਾਬਾ ਸੁੰਦਰ ਸਿੰਘ ਔਰ ਪ੍ਰੀਤਮ ਸਿੰਘ ਦੀ ਗੱਲ ਦੱਸਦੇ ਸੀਗੇ, ਆਹ ਜੋੜੀ ਹੈਗੀ ਜੀ। ਹਾਂ, ਅਤੇ ਅੱਜ ਬਾਬਾ ਜੀ ਜਿਹੜੇ ਪ੍ਰਸ਼ਾਦ ਦੇ ਰਹੇ ਸੀਗੇ, ਇਹ ਇਹਨਾਂ ਨੇ ਸੰਤ ਬਾਬਾ ਜਿਹੜੇ ਪ੍ਰੀਤਮ ਸਿੰਘ ਹੈ, ਇਹਨਾਂ ਨੂੰ ਇਹ ਆਪਣੀ 19 ਸਾਲ ਦੀ ਉਮਰ ਦੇ ਕੇ ਚਲੇ ਗਏ ਜੀ।
ਆਪਣੀ?
ਹਾਂਜੀ, ਆਪਣੀ। ਇਹਨਾਂ ਨੂੰ ਸੁੰਦਰ ਸਿੰਘ ਨੂੰ ਪ੍ਰੀਤਮ ਸਿੰਘ ਜੀ ਜਿਹੜੇ ਹੈ ਸੀਗੇ ਵੱਡੇ ਵਾਲੇ ਸੀਗੇ ਅਤੇ ਉਹਨਾਂ ਨੇ ਇਹ ਤੇ ਉਹਨਾਂ ਨੂੰ ਪਤਾ ਲੱਗ ਗਿਆ ਸੀ ਕਿ ਮੈਂ ਜਾਣ ਵਾਲਾ ਆ। ਇਹਨਾਂ ਨੇ ਇਹਨਾਂ ਨੂੰ ਕਿਹਾ ਸੀਗਾ, ਮਹਾਰਾਜ ਜੀ ਨੂੰ ਕਿਹਾ ਕਿ ਤੁਸੀਂ ਇਹਨੂੰ, ਮੇਰਾ ਛੋਟਾ ਭਰਾ ਹੈ, ਇਹਨੂੰ ਨਾ ਲੈ ਕੇ ਜਾਓ, ਤੁਸੀਂ ਮੈਨੂੰ ਲੈ ਕੇ ਜਾਓ। ਤਾਂ ਉਹਨਾਂ ਨੂੰ ਕਰਕੇ ਇਹਨਾਂ ਨੂੰ ਆਪਣੀ ਉਮਰ ਦੇ ਦਿੱਤੀ ਸੀਗੀ ਜੀ। ਹੁਣ ਅਸੀਂ ਤਾਂ ਜਰਾ ਛੋਟੇ ਹੈਗੇ, ਬਾਕੀ ਕਈ ਗੱਲਾਂ ਇੱਦਾਂ ਦੀ ਹੁੰਦੀਆਂ ਨੇ ਕਿ ਬੰਦੇ ਇੱਥੇ ਦੱਸਦੇ ਨੇ, ਬਾਹਰ ਜਾ ਕੇ ਮਜ਼ਾਕ ਉਡਾਉਂਦੇ ਨੇ ਕਿ ਇੱਦਾਂ ਕੌਣ ਦੇ ਸਕਦਾ ਉਮਰ, ਇਹ ਇੱਦਾਂ ਦੀ ਗੱਲਾਂ ਕਰਦੀ। ਅਸੀਂ ਜ਼ਿਆਦਾ ਕਰਕੇ ਇਹ ਗੱਲ ਇਸ ਕਰਕੇ ਦੱਸਦੇ ਨਹੀਂ ਹੈ ਕਿਉਂਕਿ ਮਹਾਰਾਜ ਜੀ ਦੀ ਜਿਹੜੀ ਚੀਜ਼ ਹੈਗੀ, ਉਹਦੇ ਜੇ ਸਮਝੇ ਤਾਂ ਸਮਝ ਕੇ ਜਾਣਾ ਚਾਹੀਦਾ, ਮਜ਼ਾਕ ਨਹੀਂ ਉਡਾਉਣੀ ਚਾਹੀਦੀ। ਕਈ ਬੰਦੇ ਮਜ਼ਾਕ ਉਡਾਉਂਦੇ ਜੀ।
ਅਸੀਂ ਇਸ ਕਰਕੇ ਹਰੇਕ ਬੰਦੇ ਨੂੰ ਨਹੀਂ ਦੱਸਦੇ। ਕਈ ਬੰਦੇ ਬੋਲਦੇ ਇੱਦਾਂ ਫੋਟੋਆਂ ਲਾ ਰੱਖੀਆਂ ਨੇ, ਇਹ ਕੋਈ ਨਹੀਂ ਹੈ। ਇਹ ਤਾਂ ਸਾਨੂੰ ਪਤਾ ਹੈ ਬਾਬਾ ਜੀ। ਔਰ ਇਹ ਬਾਬਾ ਜੀ ਦਾ 24 ਘੰਟੇ ਆਹ ਸਾਰੇ ਮਹਾਂਪੁਰਸ਼ਾਂ ਦਾ ਉਰੇ ਹਮੇਸ਼ਾ ਹੀ ਉਰੇ ਪਹਿਰਾ ਰਹਿੰਦਾ, ਰਾਤ ਵਿੱਚ ਦਿਨ ਵਿੱਚ। ਕਈ ਬੰਦਿਆਂ ਦੇ ਅਸੀਂ ਉਰੇ ਦੇਖਿਆ ਆ, ਜਿਨ੍ਹਾਂ ਨੇ ਉਰੇ ਕੁਝ ਵੀ ਗਲਤ ਕੰਮ ਕੀਤਾ ਹੈ ਤਾਂ ਮਹਾਰਾਜ ਜੀ ਨੇ ਉਸ ਟਾਈਮ ਤੁਰੰਤ ਪ੍ਰਗਟ ਕਰ ਦਿੱਤਾ। ਇੱਕ ਬਾਬਾ ਕੁਲਦੀਪ ਸਿੰਘ ਸੀਗਾ ਜੀ, ਉਹ ਇਹਨਾਂ ਦੀ ਜਗ੍ਹਾ ਵਿੱਚ ਆ ਰਹੇ ਸੀਗੇ, ਲੈ ਰਹੇ ਸੀਗੇ, ਇਹ ਹੈ ਉਹ ਹੈ। ਤਾਂ ਆਹ ਪੱਲੇ ਵਾਲਾ ਕਮਰੇ 'ਚ ਪੁੱਠਾ ਕਰਤਾ ਸੀਗਾ ਜੀ ਉਹਨਾਂ ਨੂੰ। ਹਾਂਜੀ, ਆਹ ਸਿਰ ਥੱਲੇ ਟੰਗਾ ਉੱਪਰ। ਫਿਰ ਇੱਥੇ ਵੀ ਜੇ ਨਹੀਂ ਬਖਸ਼ਿਆ, ਫਿਰ ਉੱਥੇ ਲੰਗਰ ਵਿੱਚ ਗਿਆ, ਲੰਗਰ ਵਿੱਚ ਖੱਟ ਆਪਣੇ ਆਪ ਹੀ ਉਹਦੇ ਉੱਤੇ ਪਈ ਸੀਗੇ। ਅਸੀਂ ਖੁਦ ਦੇਖਿਆ ਇਹ ਚੀਜ਼ਾਂ।
ਜੀ, ਤੁਸੀਂ ਆਪ ਆਪਣੀ ਅੱਖੀਂ ਵੇਖੀ?
ਹਾਂਜੀ ਹਾਂਜੀ। ਇਸ ਕਰਕੇ ਅਸੀਂ ਇਹੀ ਗੱਲ ਕਰਦੇ ਹਾਂ ਕਿ ਸੰਤਾਂ ਮਹਾਂਪੁਰਸ਼ਾਂ ਦੀ ਕਦਰ ਕਰਨੀ ਚਾਹੀਦੀ ਜਿੰਨਾ ਵੀ ਹੋ ਸਕੇ। ਬੰਦਾ ਮਜ਼ਾਕ ਨਾ ਉਡਾਵੇ ਬਾਹਰ ਜਾ ਕੇ, ਇਹਨਾਂ ਦੀ ਸਤਿਕਾਰ ਕਰੇ। ਇਹ ਚਲੇ ਗਏ ਨੇ ਮਹਾਰਾਜ ਜੀ, ਬਾਕੀ ਉਰੇ ਹੀ ਆ ਇਹ ਹਮੇਸ਼ਾ ਉਰੇ ਪਹਿਰਾ ਇਹਨਾਂ ਦਾ। ਆਪਣੇ ਗੁਰਦੁਆਰਾ ਇਹ 20 ਏਕੜ, ਮਤਲਬ 4 ਏਕੜ ਜਗ੍ਹਾ ਹੈਗੀ ਆਪਣੇ ਗੁਰਦੁਆਰੇ ਦੀ ਉਰੇ, ਬਾਕੀ 40 ਵਿੱਘੇ ਹੋਰ ਹੈਗੀ ਜੀ ਸਾਡੇ ਕੋਲ। ਮਹਾਰਾਜ ਦੀ ਕਿਰਪਾ ਨਾਲ ਇਹ ਹੈ ਉਰੇ ਦਾ ਇਤਿਹਾਸ ਹੈ। ਆ ਇਹਨਾਂ ਦੀ ਖੜਾਨ ਹੈਗੀ ਜੀ ਬਾਬਾ ਜੀ। ਆਹ ਸੰਤ ਬਾਬਾ ਕਪੂਰ ਸਿੰਘ ਜੀ ਦੀ, ਆਹ ਪ੍ਰੀਤਮ ਸਿੰਘ ਜੀ ਦੀ। ਹਾਂਜੀ।
ਬੋਲੇ ਸੋ ਨਿਹਾਲ।
ਸਤਿ
ਸ੍ਰੀ ਅਕਾਲ।